ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਅਕਸਰ ਹੀ ਵਿਰੋਧੀ ਧਿਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਜਦੋਂ Shiromani Akali Dal, ਪ੍ਰਕਾਸ਼ ਸਿੰਘ ਬਾਦਲ ਸੱਤਾ ਤੇ ਕਾਬਜ਼ ਨਹੀਂ ਹੁੰਦੇ, ਉਦੋਂ ਹੀ ਪੰਜਾਬ ਅਤੇ ਪੰਥ ਨੂੰ ਖਤਰਾ ਹੋ ਜਾਂਦਾ ਹੈ ਅਤੇ ਹੁਣ ਵੀ ਕੁਝ ਅਜਿਹਾ ਹੀ ਹੁੰਦਾ ਦਿਖਾਈ ਦੇ ਰਿਹਾ ਹੈ। ਫਰੀਦਕੋਟ ਵਿੱਚ ਪੋਲਖੋਲ ਰੈਲੀ ਕਰਨ ਦੀ ਇਜਾਜ਼ਤ ਨਾ ਦੇਣ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਕਾਫੀ ਭੜਕੇ ਹੋਏ ਦਿਖਾਈ ਦੇ ਰਹੇ ਨੇ ਅਤੇ ਉਹਨਾਂ ਨੇ ਇੱਕ ਵਾਰ ਫਿਰ ਤੋਂ ਕਹਿ ਦਿੱਤਾ ਹੈ ਕਿ ਹੁਣ ਕਾਂਗਰਸ ਦੀ ਸਰਕਾਰ ਦੇ ਵਿੱਚ ਪੰਥ ਖਤਰੇ ਵਿੱਚ ਹੈ ਅਤੇ ਉਹ ਇਸ ਦੇ ਲਈ ਜਾਨ ਵੀ ਕੁਰਬਾਨ ਕਰ ਸਕਦੇ ਨੇ।
ਜਦੋਂ ਮੈਂ ਇਹ ਸਮਝਿਆ ਕਿ ਹੁਣ ਪੰਜਾਬ ਦੀ ਅਮਨ ਸ਼ਾਂਤੀ ਖਤਰੇ 'ਚ ਹੈ, ਫਿਰ ਭਾਵੇਂ ਮੇਰੀ ਜਾਨ ਚਲੀ ਜਾਏ, ਮੈਂ ਜਾਨ ਦੇਣ ਨੂੰ ਵੀ ਤਿਆਰ ਹਾਂ, ਤੇ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਹੈ ਉਹਦੇ ਵਾਸਤੇ ਮੈਂ ਘਰੇ ਨਹੀਂ ਬੈਠ ਸਕਦਾ। ਹੋਰ ਮੈਨੂੰ ਕੋਈ ਪੋਲੀਟੀਕਲ ਲਾਲਚ ਨਹੀਂ ਜਾਂ ਪੋਲੀਟੀਕਲ ਹੁਣ ਜਿਹੜੇ ਸਾਰੇ ਹੈ ਇਹ ਜਾਣ, ਇਹਨਾਂ ਦਾ ਕੰਮ ਜਾਣੇ। ਇੱਕ ਜਿਹੜਾ ਹੈ ਸਭ ਤੋਂ ਵੱਡਾ ਕਿ ਧਰਮ ਨੂੰ ਵੀ ਖਤਰਾ ਹੋਇਆ ਪਿਆ। ਇਹਨਾਂ ਨੇ ਮਤਲਬ ਕੀ ਹੈ ਕਿ ਇਹ ਜਿਹੜੇ ਅਮਨ ਸ਼ਾਂਤੀ ਭੰਗ ਕਰਨ ਵਾਲੇ ਉੱਥੇ ਬੈਠੇ ਹੈ ਤੇ ਕਾਂਗਰਸ ਮਿਲ ਕੇ ਗੁਰਦੁਆਰਾ ਸਾਹਿਬਾਨ ਤੇ ਕਬਜ਼ਾ ਕਰਨਾ ਚਾਹੁੰਦੇ, ਅਕਾਲ ਤਖਤ ਤੇ ਆਪਣਾ ਜਥੇਦਾਰ ਬਣਾ ਕੇ ਇਹ ਇਹੋ ਜਿਹੀਆਂ ਮਨਮਾਨੀਆਂ ਕਰਨੀਆਂ ਚਾਹੁੰਦੇ ਆ।
ਪ੍ਰਕਾਸ਼ ਸਿੰਘ ਬਾਦਲ ਦਾ ਕਹਿਣਾ ਹੈ ਕਿ ਕਾਂਗਰਸ ਹਮੇਸ਼ਾ ਹੀ ਐਮਰਜੈਂਸੀ ਵਾਲਾ ਰਵੱਈਆ ਅਪਣਾਉਂਦੀ ਰਹੀ ਹੈ ਅਤੇ ਇੱਕ ਵਾਰ ਫਿਰ Captain Amrinder Singh ਵੀ ਉਸੇ ਰਸਤੇ ਤੇ ਹੀ ਚੱਲਦੇ ਦਿਖਾਈ ਦੇ ਰਹੇ ਨੇ।
ਜਿਸ ਤਰ੍ਹਾਂ ਐਮਰਜੈਂਸੀ ਦਾ ਸਮਾਂ ਸੀ, ਜਦੋਂ ਕੋਈ ਇਕੱਠੇ ਹੋ ਕੇ ਵਿਚਾਰ ਨਹੀਂ ਕਰ ਸਕਦੇ ਸਾਂ, ਅੱਜ ਫਰੀਦਕੋਟ ਦੀ ਰੈਲੀ ਜਿਹੜੀ ਕੈਂਸਲ ਕੀਤੀ ਹੈ ਉਹ ਇੱਕ ਐਮਰਜੈਂਸੀ ਦਾ ਹੀ ਸਮਝ ਲਓ ਕਿ ਇੱਕ ਹਿੱਸਾ ਹੈ। ਦੇਖੋ, ਇਹ ਰੈਲੀਆਂ ਅਸੀਂ ਸਾਰੇ ਪੰਜਾਬ 'ਚ ਰੱਖਣੀਆਂ, ਲੇਕਿਨ ਅਸਲੀ ਗੱਲ ਹੈ ਕਿ ਜਿਹੜੀ ਸਾਨੂੰ ਇਹ ਕਹਿੰਦੇ ਸਨ ਕਿ ਅਸੀਂ ਕਿਸੇ ਪਿੰਡ 'ਚ ਤੁਹਾਨੂੰ ਵੜ ਨਹੀਂ ਸਕਦੇ, ਹੁਣ ਸਾਡੇ ਧਰਨੇ ਜਾਂ ਉਹ ਜਿਹੜੀ ਰੈਲੀ ਅਬੋਹਰ ਦੀ ਹੋਈ ਸੀ, ਹੁਣ ਇਹ ਸਾਨੂੰ ਵੜਨ ਤੋਂ ਰੋਕਣ ਦੇ ਹੈ। ਅੱਗੇ ਤਾਂ ਤੁਹਾਨੂੰ ਵੜਨ ਨਹੀਂ ਦਿੰਦੇ, ਹੁਣ ਸਾਨੂੰ ਵੜਦੇ ਤੋਂ ਰੋਕਦੇ।
ਇਸ ਤੋਂ ਵੀ ਇੱਕ ਕਦਮ ਅੱਗੇ ਵੱਧ ਕੇ ਪ੍ਰਕਾਸ਼ ਸਿੰਘ ਬਾਦਲ ਨੇ ਚੇਤਾਵਨੀ ਭਰੇ ਲਹਿਜ਼ੇ ਦੇ ਵਿੱਚ Captain Amrinder Singh ਨੂੰ ਇਹ ਅਪੀਲ ਕੀਤੀ ਹੈ ਕਿ ਜੋ ਰਸਤਾ ਤੁਸੀਂ ਅਪਣਾਇਆ ਹੋਇਆ ਹੈ ਉਸ ਨੂੰ ਨਾ ਅਪਣਾਇਆ ਜਾਵੇ, ਇਹ ਚੰਗਾ ਨਹੀਂ ਹੋਏਗਾ।
ਬੜਾ ਦੁੱਖ ਹੈ ਕਿ ਇਹ ਫਿਰ ਪੁਰਾਣੀ ਹਿਸਟਰੀ ਜਿਹੜੀ ਹੈ ਪੰਜਾਬ ਦੀ ਦੁਹਰਾਉਣਾ ਚਾਹੁੰਦੇ ਆ। ਮੈਂ ਅਮਰਿੰਦਰ ਸਿੰਘ ਨੂੰ ਇਹੀ ਬੇਨਤੀ ਮੈਂ ਤਾਂ ਕਰਦਾ ਹੁੰਦਾ, ਮੈਂ ਕੋਈ ਵਾਰਨਿੰਗ ਵੀ ਨਹੀਂ ਦਿੰਦਾ ਹੁੰਦਾ ਕਿ ਇਹ ਚੀਜ਼ਾਂ ਜਿਹੜੀਆਂ ਸਟੇਟ ਦੇ ਖਿਲਾਫ ਹੈ, ਜਿਹੜੇ ਮੁਲਕ ਦੇ ਖਿਲਾਫ ਹੈ, ਇਹ ਤੁਸੀਂ ਇਹ ਤਮਾਸ਼ੇ ਨਾ ਕਰੋ ਔਰ ਚੈਨ ਅਮਨ ਸ਼ਾਂਤੀ ਜਿਹੜੀ ਹੈ ਪੰਜਾਬ ਦੀ ਉਹ ਕਾਇਮ ਰੱਖੀ ਜਾਵੇ।
ਦਰਅਸਲ ਸ਼੍ਰੋਮਣੀ ਅਕਾਲੀ ਦਲ ਨੇ ਅਬੋਹਰ ਦੀ ਰੈਲੀ ਸਫਲ ਹੋਣ ਤੋਂ ਬਾਅਦ ਇੱਕ ਹੋਰ ਪੋਲਖੋਰ ਰੈਲੀ ਕੋਟਕਪੁਰਾ ਵਿੱਚ 15 ਸਤੰਬਰ ਨੂੰ ਰੱਖੀ ਸੀ, ਜਿਸ ਦਾ ਕਿ ਵਿਰੋਧ ਹੋਣ ਤੋਂ ਬਾਅਦ ਉਸ ਦੀ ਤਰੀਕ ਬਦਲ ਕੇ 16 ਸਤੰਬਰ ਕਰ ਦਿੱਤੀ ਗਈ ਅਤੇ ਜਗ੍ਹਾ ਬਦਲ ਕੇ ਫਰੀਦਕੋਟ ਕਰ ਦਿੱਤੀ ਗਈ। ਪਰ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਸਾਰੀਆਂ ਤਿਆਰੀਆਂ ਹੋਣ ਦੇ ਬਾਵਜੂਦ ਪ੍ਰਸ਼ਾਸਨ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਰੈਲੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਮੋਰਚਾ ਸਾਂਭਣਾ ਪਿਆ ਖੁਦ ਸੀਨੀਅਰ ਬਾਦਲ ਪ੍ਰਕਾਸ਼ ਸਿੰਘ ਬਾਦਲ ਨੂੰ ਅਤੇ ਉਹਨਾਂ ਨੇ ਭੜਕ ਕੇ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਨੂੰ ਅਤੇ ਪੰਥ ਨੂੰ ਕਾਂਗਰਸ ਦੀ ਸਰਕਾਰ ਤੋਂ ਇੱਕ ਵਾਰ ਫਿਰ ਤੋਂ ਖਤਰਾ ਹੈ ਅਤੇ ਉਹਨਾਂ ਨੇ ਜਾਨ ਦੇਣ ਦੀ, ਕੁਰਬਾਨੀ ਦੇਣ ਦੀ ਗੱਲ ਵੀ ਇੱਕ ਵਾਰ ਫਿਰ ਤੋਂ ਆਖ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਪ੍ਰਸ਼ਾਸਨ ਦੇ ਇਸ ਫੈਸਲੇ ਤੋਂ ਇੰਨਾ ਜ਼ਿਆਦਾ ਭੜਕਿਆ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਾਈ ਕੋਰਟ ਦੇ ਵਿੱਚ ਇਸ ਨੂੰ ਲੈ ਕੇ ਅਪੀਲ ਵੀ ਕਰ ਦਿੱਤੀ ਹੈ ਕਿ ਸਾਨੂੰ ਇਜਾਜ਼ਤ ਇਹ ਰੈਲੀ ਕਰਨ ਦੀ ਜ਼ਰੂਰ ਦਿੱਤੀ ਜਾਵੇ। ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਕਿਸੇ ਵੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਧਾਰਮਿਕ ਮੁੱਦੇ ਤੇ ਫਸਦਾ ਹੋਇਆ ਦੇਖਣਾ ਚਾਹੁੰਦੀ ਹੈ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਹੈ ਕਿ ਕਾਂਗਰਸ ਪਾਰਟੀ ਇਨਸਾਫ ਮੋਰਚੇ ਨੂੰ ਅੱਗੇ ਕਰਕੇ ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ ਅਤੇ ਸਾਡੀਆਂ ਰੈਲੀਆਂ ਨੂੰ ਰੋਕਣਾ ਚਾਹੁੰਦੀ ਹੈ, ਜਦ ਕਿ ਅਸੀਂ ਇਹ ਰੈਲੀ ਕਰਕੇ ਰਹਾਂਗੇ। ਸੁਖਬੀਰ ਸਿੰਘ ਬਾਦਲ ਨੇ ਵੀ ਇੱਥੇ ਐਲਾਨ ਕਰ ਦਿੱਤਾ ਕਿ ਜਿੰਨੀਆਂ ਮਰਜ਼ੀ ਸਾਡੀਆਂ ਰੈਲੀਆਂ ਰੋਕ ਲਓ, ਪਰ ਰੈਲੀ ਅਸੀਂ ਫਰੀਦਕੋਟ ਵਿੱਚ ਹੀ ਕਰਕੇ ਰਵਾਂਗੇ। ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਹੋਰ ਅਹਿਮ ਗੱਲ ਇੱਥੇ, ਬਹੁਤ ਜ਼ਿਆਦਾ ਅਹਿਮ ਗੱਲ ਇਹ ਕਹੀ ਕਿ ਮੈਂ ਕਿਸੇ ਪੋਲੀਟੀਕਲ ਮਕਸਦ ਦੇ ਲਈ ਅੱਗੇ ਨਹੀਂ ਆਇਆ, ਪੰਜਾਬ ਅਤੇ ਪੰਥ ਖਤਰੇ ਦੇ ਵਿੱਚ ਹੈ, ਇਸੇ ਕਰਕੇ ਮੈਨੂੰ ਖੁਦ ਸਾਹਮਣੇ ਆਉਣਾ ਪਿਆ। ਇਸੇ ਕਰਕੇ ਪ੍ਰਕਾਸ਼ ਸਿੰਘ ਬਾਦਲ ਇਹਨਾਂ ਪੰਥਕ ਮਸਲਿਆਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਕਮਾਨ ਸੰਭਾਲਦੇ ਦਿਖਾਈ ਵੀ ਦੇ ਰਹੇ ਨੇ ਅਤੇ Captain Amrinder Singh ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਵੀ ਦਿਖਾਈ ਦੇ ਰਹੇ ਨੇ। ਭਾਵੇਂ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਬਾਦਲਾਂ ਦਾ ਨਾਂ ਸਿੱਧੇ ਤੌਰ ਤੇ ਨਹੀਂ ਆਇਆ ਅਤੇ ਨਾ ਹੀ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਨਾਂ ਸਿੱਧੇ ਤੌਰ ਤੇ ਆਇਆ, ਪਰ ਕਾਂਗਰਸ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਪੰਜਾਬ ਦੇ ਵਿੱਚ ਮਾਹੌਲ ਬਣਾਉਣ ਦੇ ਵਿੱਚ ਲੱਗੀ ਹੋਈ ਹੈ। ਨਵਜੋਤ ਸਿੰਘ ਸਿੱਧੂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕਰ ਦਿੱਤੀ ਹੈ। ਕਾਂਗਰਸ ਪਾਰਟੀ ਲਗਾਤਾਰ ਇਹ ਕਹਿ ਰਹੀ ਹੈ ਕਿ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਗੇ ਅਤੇ ਹੁੰਦਾ ਵੀ ਕਿਸੇ ਹੱਦ ਤੱਕ ਅਜਿਹਾ ਹੀ ਦਿਖਾਈ ਦੇ ਰਿਹਾ ਹੈ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਇਸੇ ਨਾਲ ਹੀ ਸੰਬੰਧਿਤ ਪੁੱਛ ਲੈਣਾ ਚਾਹੁੰਦੇ ਹਾਂ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਬਿਆਨ ਦੇ ਅਨੁਸਾਰ ਸੱਚਮੁੱਚ ਹੀ ਪੰਜਾਬ ਦੇ ਵਿੱਚ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਖਤਰਾ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਸੀਂ ਅਜੇ ਤੱਕ ਦਾ ਪੰਜਾਬ ਟੀਵੀ ਨੂੰ YouTube ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਇਸੇ ਤਰ੍ਹਾਂ ਹੀ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।
ਕਿ ਜਿਹੜੇ ਬਲੇਮ ਲਾਉਂਦੇ ਆ, ਦੋ ਗੱਲਾਂ ਦਾ ਲਾਉਂਦੇ। ਮੇਰੀ ਗੱਲ ਸੁਣੋ ਨਾ, ਕਿ ਇੱਕ ਤਾਂ ਬਾਦਲ ਸਾਹਿਬ ਨੇ 2 ਵਜੇ ਗੱਲ ਕੀਤੀ, ਮੈਂ ਤਾਂ ਸਾਰੀ ਰਾਤ ਹੀ ਨਹੀਂ ਸੁੱਤਾ। ਜਿਹੜਾ ਚੀਫ ਮਿਨਿਸਟਰ ਸਹੀ ਮਾਇਨੇ 'ਚ ਹੁੰਦਾ ਹੈ, ਉਹ ਜਦੋਂ ਕਿਤੇ ਕੋਈ ਪੰਜਾਬ 'ਚ ਜਾਂ ਆਪਣੀ ਸਟੇਟ 'ਚ ਕੋਈ ਜ਼ਰੂਰੀ ਮਸਲਾ ਹੋਵੇ, ਉਹ ਸੌਂ ਨਹੀਂ ਸਕਦਾ। ਮੈਨੂੰ ਨਹੀਂ ਕਿਸੇ ਨੇ, ਮੈਂ ਆਪ ਡੀਜੀਪੀ ਨੂੰ ਟੈਲੀਫੋਨ ਕੀਤਾ ਔਰ ਡਿਸਟ੍ਰਿਕਟ ਅਥਾਰਟੀਜ਼ ਨੂੰ ਟੈਲੀਫੋਨ ਕੀਤਾ। ਉਹਦੇ 'ਚ ਇਹ ਕਿਹਾ ਕਿ ਤੁਸੀਂ ਕੋਈ ਗਲਤ ਗੱਲ ਨਹੀਂ ਕਰਨੀ, ਸਾਰਾ ਮਸਲਾ ਗੱਲਬਾਤ ਨਾਲ ਅਮਨ ਸ਼ਾਂਤੀ ਨਾਲ ਸੁਲਝਾਉਣਾ ਹੈ। ਮੇਰਾ ਖਿਆਲ ਹੈ ਕਿ ਮੈਂ ਆਪ ਨਹੀਂ ਕਹਿੰਦਾ, ਕੋਈ ਚੀਫ ਮਿਨਿਸਟਰ ਕੋਈ ਵੀ ਹੋਵੇ, ਮੈਂ ਤਾਂ ਅਮਰਿੰਦਰ ਸਿੰਘ ਵੀ ਹੋਵੇ, ਉਹ ਵੀ ਨਹੀਂ ਕਹਿ ਸਕਦਾ ਗੋਲੀ ਚਲਾਓ। ਕੋਈ ਕਹਿ ਸਕਦਾ ਚੀਫ ਮਿਨਿਸਟਰ ਉਹਦੀ ਸਟੇਟ 'ਚ? ਇਸ ਕਰਕੇ ਇੱਕ ਤਾਂ ਵੱਡੀ ਗੱਲ ਇਹ ਸੀ, ਦੂਜੀ ਹੈ ਕਿ ਉੱਥੇ ਆਮ ਇਹ ਪ੍ਰਚਾਰ ਹੈ, ਤੁਸੀਂ ਜਿਹੜਾ ਸੁਣਦੇ ਰਹੇ ਹੋ ਕਿ ਜੀ ਉੱਥੇ ਕੋਟਕਪੂਰੇ ਗੋਲੀ ਚੱਲੀ, ਕੋਟਕਪੂਰੇ ਸ਼ਹੀਦ ਹੋ ਗਏ। ਇਹ ਬਹਿਬਲ ਕਲਾਂ ਜਿਹੜੇ ਹੋਇਆ ਉਹ ਸ਼ਹੀਦ ਹੋਏ ਆ। ਉਦੋਂ ਤਾਂ ਪਤਾ ਹੀ ਨਹੀਂ ਸੀ, 2 ਵਜੇ ਤਾਂ ਉੱਥੇ ਕੋਈ ਇਕੱਠ ਹੀ ਨਹੀਂ ਸੀ। ਇਹ ਤਾਂ ਬੜੀ ਸਿੱਧੀ ਜਿਹੀ ਗੱਲ ਹੈ ਕਿ ਜਿਹੜਾ ਕਮਿਸ਼ਨ ਇਹਨਾਂ ਨੇ ਬਣਾਇਆ ਹੈ, ਸਾਨੂੰ ਕਿਸੇ ਕਮਿਸ਼ਨ ਦੇ ਖਿਲਾਫ ਨਹੀਂ ਅਸੀਂ। ਰਣਜੀਤ ਸਿੰਘ ਕਮਿਸ਼ਨ ਇਹ ਹੈ ਕਿ ਹਰ ਬੱਚੇ ਬੱਚੇ ਨੂੰ ਪਤਾ ਹੈ, ਤੁਹਾਡੇ 'ਚ ਵੀ ਬਹੁਤਿਆਂ ਨੂੰ ਪਤਾ ਹੋਣਾ ਹੈ ਕਿ ਇਹਦਾ ਉਹਨਾਂ ਨਾਲ, ਉਹਨਾਂ ਦੇ ਬੰਦਿਆਂ ਨਾਲ ਰਿਸ਼ਤੇਦਾਰੀਆਂ ਵੀ ਹੈ ਔਰ ਹਮ ਪਿਆਲਾ ਹਮ ਨਿਵਾਲਾ ਵੀ ਹੈ। ਇਹ ਦੋਵੇਂ ਕਮਿਸ਼ਨ ਬਣਾਏ ਸਨ ਉਹਨਾਂ ਜੱਜਸ ਨੂੰ ਭਾਲ ਕੇ ਜਿਨ੍ਹਾਂ ਦਾ ਮਤਲਬ ਇਹ ਸੀ ਕਿ ਮੇਰੇ ਖਿਲਾਫ, ਸੁਖਬੀਰ ਦੇ ਖਿਲਾਫ, ਅਕਾਲੀ ਦਲ ਦੇ ਕੋਈ ਨਾ ਕੋਈ ਸਾਨੂੰ ਪੁਆਇੰਟ ਲੱਭਣਾ ਚਾਹੀਦਾ। ਦੇਖੋ, ਜੇ ਇਕੱਲੀ ਪੋਲੀਟੀਕਲ ਕਾਨਫਰੰਸ ਹੁੰਦੀ, ਮੈਂ ਕਦੇ ਕਿਤੇ ਨਹੀਂ ਗਿਆ। ਤੁਸੀਂ ਤੁਹਾਨੂੰ ਆਪ ਪਤਾ ਵੀ ਮੈਂ ਕਿੰਨੀਆਂ ਹੋਈਆਂ। ਮੈਂ ਸਿੱਖ ਸੰਗਤ ਨੂੰ ਹੀ ਪੁੱਛਦਾ ਕਿ ਇਹ ਕਹਿਣਾ, ਬੇਨਤੀ ਕਰਦਾ ਕਿ ਸ਼ੁਰੂ ਤੋਂ ਹੀ ਜਦੋਂ ਦਾ ਐਕਟ, ਪਹਿਲਾਂ ਤਾਂ ਐਕਟ ਬਣਿਆ, ਉਦੋਂ ਵੀ ਇਹ ਉਦੋਂ ਦੇ ਅਕਾਲੀ ਦਲ ਹੀ ਸਮਝ ਲਓ ਜਿਨ੍ਹਾਂ ਨੇ ਕੁਰਬਾਨੀਆਂ ਕਰਕੇ ਅੰਗਰੇਜ਼ਾਂ ਤੋਂ ਐਕਟ ਬਣਾਇਆ। ਔਰ ਐਕਟ ਬਣਨ ਤੋਂ ਬਾਅਦ ਕਾਂਗਰਸ ਨੇ ਬੜੀ ਕੋਸ਼ਿਸ਼ ਕੀਤੀ ਕਿ ਮੇਰਾ ਤਾਂ 70 ਸਾਲ ਦਾ ਇਹ ਦੇਖ ਰਿਹਾ ਸਾਰਾ ਨਕਸ਼ਾ ਫਿਲਮ ਵਾਂਗੂ ਮੇਰੇ ਸਾਹਮਣੇ ਵੀ ਟੱਪ ਰਿਹਾ ਹੈ। 70 ਸਾਲ 'ਚ ਇਹਨਾਂ ਨੇ ਕੋਸ਼ਿਸ਼ਾਂ ਹੀ ਕੀਤੀਆਂ ਇਲੈਕਸ਼ਨ ਲੜ ਕੇ ਵੀ ਜਿੱਤਣ ਲਈ। ਫਿਰ ਇਹਨਾਂ ਨੇ ਇਹ ਵੀ ਸੋਚਿਆ ਵੀ ਬੋਰਡ ਬਣਾ ਦਿਓ ਤੇ ਇਹ ਸ਼੍ਰੋਮਣੀ ਕਮੇਟੀ ਤੋੜ ਦਿਓ, ਲੇਕਿਨ ਕਿਸੇ ਗੱਲ 'ਚ ਕਾਮਯਾਬ ਨਹੀਂ ਹੋਈ। ਫਿਰ ਤੁਹਾਨੂੰ ਯਾਦ ਹੋਣਾ ਹੈ, ਸ਼ਾਇਦ ਭੁੱਲ ਨਾ ਗਏ ਹੋ, ਕਿ ਇੱਕ ਵਾਰੀ ਇਲੈਕਸ਼ਨ ਹੋਇਆ ਸੀ, ਅਮਰਿੰਦਰ ਸਿੰਘ ਚੀਫ ਮਿਨਿਸਟਰ ਸੀ। ਇਹਨੇ ਬਣਾ ਲਿਆ ਵੀ ਮੈਂ ਕਬਜ਼ਾ ਕਰਨਾ ਹੀ ਕਰਨਾ ਹੈ, ਭਾਵੇਂ ਕੁਛ ਹੋ ਜੇ। ਸਾਨੂੰ ਆਪਣੇ ਮੈਂਬਰ ਹਰਿਆਣੇ 'ਚ ਲਿਜਾਣੇ ਪਏ, ਉੱਥੋਂ ਦਿੱਲੀ ਲਿਜਾਣੇ ਪਏ, ਉੱਥੋਂ ਜਹਾਜ਼ ਤੇ ਅੰਮ੍ਰਿਤਸਰ ਲਿਜਾਣੇ ਪਏ। ਔਰ ਇਹਨਾਂ ਦਾ ਇਹ ਹੁਕਮ ਸੀ ਕਿ ਉੱਥੇ ਏਅਰਪੋਰਟ ਤੋਂ ਫੜ ਲਓ, ਈਵਨ ਮੀਟਿੰਗ ਪਲੇਸ 'ਚ ਵੀ ਫੜ ਲਓ। ਲੇਕਿਨ ਉਦੋਂ ਵੀ ਮੈਂਬਰਾਂ ਨੇ ਸਾਥ ਦਿੱਤਾ, ਉਦੋਂ ਵੀ ਇਹ ਕਾਮਯਾਬ ਨਹੀਂ ਹੋਏ। ਹੁਣ ਇਹਨਾਂ ਦਾ ਦੋ ਗੱਲਾਂ 'ਚ ਹੈ, ਅਮਨ ਸ਼ਾਂਤੀ ਭਾਈਚਾਰਕ ਸਾਂਝ ਭੰਗ ਕਰਨਾ ਤੇ ਗੁਰਦੁਆਰਾ ਸਾਹਿਬਾਨ ਤੇ ਇਹ ਭਰਾਵਾਂ ਦਾ, ਮੈਂ ਤਾਂ ਭਰਾ ਹੀ ਆਂਹਦਾ, ਇੱਕ ਭਰਾ ਮਾਰੂ ਜੰਗ ਜਿਹੜੀ ਹੈ ਉਹ ਵੀ ਇਹਨਾਂ ਦਾ ਨਿਸ਼ਾਨਾ ਹੈ। ਕਿੰਨੀਆਂ ਮਾੜੀਆਂ ਗੱਲਾਂ ਹੈ। ਇਸ ਕਰਕੇ ਇਹ ਜਿਹੇ ਹਾਲਾਤ ਵਿੱਚ ਜਿਹੜੇ ਪੰਜਾਬ ਨੇ, ਦੇਸ਼ ਨੇ ਮੈਨੂੰ ਇੰਨਾ ਮਾਣ ਕੀਤਾ, ਮੈਂ ਹੁਣ ਘਰੇ ਚੁੱਪ ਕਰਕੇ ਨਹੀਂ ਬੈਠ ਸਕਦਾ। ਇਸ ਕਰਕੇ ਇਹਦੇ ਵਾਸਤੇ ਕੋਈ ਵੀ ਸ਼ਹਾਦਤ, ਕੋਈ ਵੀ ਕੁਰਬਾਨੀ, ਕੋਈ ਵੀ ਪਾਰਟੀ ਨੂੰ ਲੜਾਈ ਕਰਨੀ ਆ, ਗੌਰਮੈਂਟਾਂ ਤਾਂ ਆਉਂਦੀਆਂ ਜਾਂਦੀਆਂ, ਇਹਦਾ ਸਾਨੂੰ ਕੋਈ ਫਿਕਰ ਨਹੀਂ ਪੈਂਦਾ, ਗੌਰਮੈਂਟ ਆ ਜੇ ਨਾ ਆ ਜੇ, ਪਰ ਹੁਣ ਇਸ਼ੂ ਇਹ ਗੌਰਮੈਂਟਾਂ ਨਾਲੋਂ ਬਹੁਤ ਵੱਡਾ ਹੈ। ਇੱਕ ਮੈਂ ਹੋਰ ਕਹਿਣਾ ਚਾਹੁੰਦਾ ਅਖੀਰ 'ਚ ਕਿ ਜੇ ਇਹਨਾਂ ਨੂੰ ਇੰਨਾ ਹੈ ਕਿ ਬੇਹੁਰਮਤੀ ਗੱਲ ਹੈ, ਤਾਂ ਸਾਰੀ ਦੁਨੀਆ 'ਚ ਸਭ ਤੋਂ ਵੱਡੀ ਜੇ ਜ਼ੁਲਮ ਤੇ ਜ਼ਬਰ ਤੇ ਬੇਇਨਸਾਫੀ ਕੀਤੀ ਹੈ ਤਾਂ ਉਹ ਕਾਂਗਰਸ ਨੇ ਕੀਤੀ ਹੈ। ਹਰਮੰਦਰ ਸਾਹਿਬ ਵਰਗੀ ਜਗ੍ਹਾ ਤੇ, ਅਕਾਲ ਤਖਤ ਸਾਹਿਬ ਜੀ ਪਵਿੱਤਰ ਜਗ੍ਹਾ ਤੇ, ਜਿੱਥੇ ਉਹ ਮੈਂ ਨਹੀਂ ਕਹਿੰਦਾ ਕਿ ਸਿੱਖਾਂ ਦਾ ਕੋਈ, ਉਹ ਸਾਰੀ ਦੁਨੀਆ ਦਾ ਮਨੁੱਖਤਾ ਦਾ ਇੱਕ ਮੰਦਰ ਹੈ, ਉਹਨੂੰ ਢਾਹ ਢੇਰੀ ਕਰਨਾ, ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੋਲੀਆਂ ਮਾਰ ਕੇ ਜ਼ਖਮੀ ਕਰਨਾ, ਅਕਾਲ ਤਖਤ ਢਾਹ ਦੇਣਾ, ਤੇ ਜੋ 84 'ਚ ਇਹਨਾਂ ਨੇ ਕੀਤਾ ਹੈ, ਕਿਸੇ ਇੱਕ ਦੇਸ਼ ਦੇ ਆਪਣੇ ਲੋਕਾਂ ਨੂੰ ਐ ਬੇਰਹਿਮੀ ਨਾਲ ਕਤਲ ਕਰਨਾ, ਇਦੂੰ ਵੱਡਾ ਜੱਬਰ ਪਾਪ ਤੇ ਜਿਹੜਾ ਇੱਕ ਸੈਕਰੇਜ ਕਹਿੰਦੇ, ਇਦੂੰ ਵੱਡਾ ਸੈਕਰੇਜ ਹੈ। ਆਪਦੀ ਪੀੜ੍ਹੀ ਇਹਦਾ ਤਾਂ ਮਾਰਨਾ, ਹੁਣ ਦੂਜੇ ਨੂੰ ਸਾਡਾ ਇਹਦੇ ਨਾਲ ਕੀ ਤਾਲੁਕ ਜੀ?